ਵਾਲੀ ਘਟਨਾ ਤੋਂ ਤਾਂ ਆਪਾਂ ਸਾਰੇ ਹੀ ਜਾਣੂ ਆ ਕਿਸ ਤਰੀਕੇ ਦੇ ਨਾਲ ਉਸ ਪ੍ਰਵਾਸੀ ਦੇ ਵੱਲੋਂ ਉਸ 5 ਸਾਲ ਦੇ ਮਾਸੂਮ ਦੀ ਜਿਹੜੀ ਹੈ ਜਾਨ ਲਈ ਹੈ ਪਹਿਲਾਂ ਉਸ ਦੇ ਨਾਲ ਦੁਸ਼ਕਰਮ ਕੀਤਾ ਗਿਆ ਫਿਰ ਉਸ ਦੀ ਜਿਹੜੀ ਹੈ ਬੜੀ ਬੇਰਹਿਮੀ ਦੇ ਨਾਲ ਜਾਨ ਲਈ ਗਈ ਹੈ ਤਾਂ ਦੇਖ ਸਕਦੇ ਹੋ ਤੁਸੀਂ ਇਹ ਜਿਹੜੀ ਤੁਹਾਨੂੰ ਅਸੀਂ ਵੀਡੀਓ ਦਿਖਾ ਰਹੇ ਆ ਇਹ ਪੰਜਾਬ ਦੀ ਮੋਹਾਲੀ ਜ਼ਿਲ੍ਹੇ ਦੀ ਵੀਡੀਓ ਹੈ ਤੁਸੀਂ ਬਹੁਤ ਲੇਟ ਹੋ ਗਏ ਹੋ ਪੰਜਾਬੀਓ ਸਾਰਿਆਂ ਨੂੰ ਬੇਨਤੀ ਹੈ ਕੇ ਇਕੱਠੇ ਹੋਣ ਦਾ ਜਿਹੜਾ ਟਾਈਮ ਹੈ ਇਕੱਠੇ ਜੀਤ ਕਰ ਤੁਸੀਂ ਹੁਣ ਵੀ ਹੋ ਜਾਵੋਗੇ ਤਾਂ ਕੋਈ ਖਾਸ ਫਰਕ ਨਹੀਂ ਪੈਂਦਾ ਪਰ ਫਿਰ ਵੀ ਸਮਾਂ ਜਿਹੜਾ ਕਾਫੀ ਤੁਹਾਡੇ ਹੱਥੋਂ ਲੰਘ ਗਿਆ ਹਜੇ ਸਮਾਂ ਜਿਹੜਾ ਤਾਂ ਹੈ ਤੁਹਾਡੇ ਕੋਲ ਜੇਕਰ ਤੁਸੀਂ ਇਕਤਾ ਇੱਕ ਟੱਚ ਬੱਲ ਰੱਖੋਗੇ ਸਾਰੇ ਜਣੇ ਇਕੱਠੇ ਹੋ ਕੇ ਤੁਰੋਗੇ ਦੇਖ ਸਕਦੇ ਹੋ ਤੁਸੀਂ ਇਹ ਜਿਹੜੀ ਮੰਡੀ ਹੈ ਮੰਡੀ ਦੇ ਵਿੱਚ ਪਹਿਲੀ ਗੱਲ ਤਾਂ ਤੁਹਾਨੂੰ ਕੋਈ ਪੰਜਾਬੀ ਨਹੀਂ ਦਿਖਾਈ ਦੇਵੇਗਾ ਇਹ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਬਿਹਾਰ ਤੇ ਯੂਪੀ ਦਾ ਕੋਈ ਵੱਡਾ ਜ਼ਿਲ੍ਹਾ ਹੋਵੇ ਹਾਲਾਂਕਿ ਮੁਹਾਲੀ ਚੰਡੀਗੜ੍ਹ ਤੇ ਬਿਲਕੁਲ ਰਾਜਧਾਨੀਆਂ ਨਾਲ ਲੱਗਦਾ ਸ਼ਹਿਰ ਹੈ ਜਿੱਥੇ ਸਭ ਤੋਂ ਵੱਧ ਵਸੋਂ ਪੰਜਾਬੀਆਂ ਦੀ ਹੋਣੀ ਚਾਹੀਦੀ ਹੈ ਤਾਂ ਉੱਥੇ ਤੁਸੀਂ ਆਪ ਦੇਖ ਸਕਦੇ ਹੋ ਆਪਣੀ ਅੱਖਾਂ ਦੇ ਨਾਲ ਇਹ ਹਾਲਾਤ ਨੇ ਕਿਸ ਤਰੀਕੇ ਦੇ ਨਾਲ ਇਹਨਾਂ ਪ੍ਰਵਾਸੀਆਂ ਨੇ ਆ ਕੇ ਪੰਜਾਬ ਨੂੰ ਦੱਬਿਆ ਹੋਇਆ ਸੋ ਹੁਣ ਸਮਾਂ ਤੁਹਾਡੇ ਹੱਥੋਂ ਕਾਫੀ ਜ਼ਿਆਦਾ ਜਿਹੜਾ ਲੰਘ ਚੁੱਕਿਆ ਹੈ ਸਮਾਂ ਤਾਂ ਦੇਖੋ ਬਹੁਤ ਮੁਸ਼ਕਲ ਆਊਗਾ ਇਹਨਾਂ ਨੂੰ ਇੱਥੋਂ ਪੰਜਾਬ ਦੇ ਵਿੱਚੋਂ ਵਿਦਾ ਕਰਨ ਦਾ ਆਪਣੇ ਆਪਣੇ ਸੂਬੇ ਚੋਂ ਭੇਜਣ ਦਾ ਕਿਉਂਕਿ ਇਹ ਏਰੀਆ ਅਜੇ ਹਾਲ ਤੁਸੀਂ ਜੇਕਰ ਇੱਥੇ ਆ ਕੇ ਇਸ ਤਰ੍ਹਾਂ ਦੀ ਕੋਈ ਵੀਡੀਓ ਬਣਾਉਂਦੇ ਹੋ ਮੈਂ ਵੀ ਬਹੁਤ ਰਿਸਕ ਦੇ ਵਿੱਚ ਵੀਡੀਓ ਬਣਾ ਰਿਹਾ ਹਾਲਾਂਕਿ ਸਾਰੇ ਆਪਣੇ ਸਬਜ਼ੀਆਂ ਫਰੂਟ ਵੇਚਣ ਦੇ ਵਿੱਚ ਬਿਜ਼ੀ ਨੇ ਜੇਕਰ ਇਹਨਾਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਮੈਂ ਵੀਡੀਓ ਜਿਹੜੀ ਹੈ ਇੱਕ ਪ੍ਰਵਾਸ ਨੂੰ ਭਜਾਉਣ ਦੇ ਲਈ ਬਣਾ ਰਿਹਾ ਹਾਂ ਤਾਂ ਇਹ ਮੇਰੇ ਵੀ ਜਿਹੜੇ ਗਾਲ੍ਹਾਂ ਪੈ ਜਾਣਗੇ ਮੇਰਾ ਇਹ ਮਕਸਦ ਨਹੀਂ ਕਿ ਅਸੀਂ ਇਹਨਾਂ ਨੂੰ ਕੁੱਟ ਕੇ ਕੱਢੀਏ ਜਾਂ ਅਸੀਂ ਇਹਨਾਂ ਦੇ ਉੱਪਰ ਕਿਸੇ ਤਰ੍ਹਾਂ ਦਾ ਜ਼ੁਲਮ ਕਰੀਏ ਹਾਲਾਂਕਿ ਇਹਨਾਂ ਨੇ ਉਸ ਬੱਚੇ ਤੇ ਬਹੁਤ ਵੱਡਾ ਜਿਹੜਾ ਤਸ਼ੱਦਦ ਕੀਤਾ ਜਿਹੜਾ ਨਾ ਭੁੱਲਣ ਯੋਗ ਹੈ ਔਰ ਸਾਡੇ ਹੀ ਪੰਜਾਬ ਦੇ ਵਿੱਚ ਰਹਿ ਕੇ ਇੱਥੋਂ ਆਪਣਾ ਢਿੱਡ ਪਾਲ ਕੇ ਇੱਥੋਂ ਸਾਰਾ ਘਰ ਬਣਾ ਕੇ ਇਹਨਾਂ ਨੇ ਜਿਹੜਾ ਉਸ ਬੱਚੇ ਤੇ ਤਸ਼ੱਦਦ ਕੀਤਾ ਸੋ ਬਹੁਤ ਜਿਹੜਾ ਨਿੰਦਣਯੋਗ ਸੀ ਦੇਖਿਆ ਸੀ ਤੁਸੀਂ ਕੱਲ ਕਿਸ ਤਰੀਕੇ ਦੇ ਨਾਲ ਉੱਥੇ ਬਹੁਤ ਸਾਰੀਆਂ ਸਮਾਜਿਕ ਜੱਫੇ ਬੰਦੀਆਂ ਬਹੁਤ ਸਾਰੇ ਸੀਨੀਅਰ ਜਿਹੜੇ ਆਗੂ ਨੇ ਹਾਲਾਂਕਿ ਲੀਡਰ ਉੱਥੇ ਬਹੁਤ ਘਟ ਗਏ ਨੇ ਕਿਉਂਕਿ ਲੀਡਰਾਂ ਨੇ ਤਾਂ ਵੋਟਾਂ ਵਟੋਰਨ ਜਾਣਾ ਹੁੰਦਾ ਲੀਡਰਾਂ ਦੇ ਕੋਲ ਹਜੇ ਜਿਹੜਾ ਟਾਈਮ ਹੈਗਾ ਉਹਨਾਂ ਨੇ ਜਦੋਂ ਜਾਣਾ ਉਹਨਾਂ ਨੇ ਗੱਲ ਹੀ ਆਪਣੀ ਵੋਟਾਂ ਦੀ ਕਰਨੀ ਹੈ ਸਾਰਾ ਬੇੜਾ ਵੀ ਇਹ ਲੀਡਰਾਂ ਦਾ ਹੀ ਬੈਠਿਆ ਹੋਇਆ ਕਿਉਂਕਿ ਚੰਦ ਵੋਟਾਂ ਦੀ ਖਾਤਰ ਇੱਕ ਸਿਰਫ ਕੁਰਸੀ ਦੇ ਲਾਲਚ ਕਰਕੇ ਉਹਨਾਂ ਨੇ ਇਹ ਜਿਹੜਾ ਪੰਜਾਬੀਆਂ ਦੇ ਸਿਰ ਵੱਡਾ ਠੱਪਾ ਲਾਇਆ ਇਹਨਾਂ ਨੂੰ ਮੜਿਆ ਹੋਇਆ ਤਾਂ ਇਹ ਅੱਜ ਜਿਹੜੇ ਹੈ ਆਪਣਾ ਪੂਰਾ ਦਬ ਦਬਾ ਜਿਹੜਾ ਕੈਮ ਕਰਕੇ ਬੈਠੇ ਨੇ ਇੱਥੇ ਸੋ ਦੇਖ ਸਕਦੇ ਹੋ ਤੁਸੀਂ ਤੁਹਾਨੂੰ ਪੂਰੀ ਵੀਡੀਓ ਦੇ ਵਿੱਚ ਕੋਈ ਵੀ ਪੰਜਾਬੀ ਇੱਥੇ ਜਿਹੜਾ ਨਹੀਂ ਦਿਖਾਈ ਦੇਵੇਗਾ ਜੇਕਰ ਪੂਰੇ ਕਿਲੋਮੀਟਰ ਦੀ ਜਿਹੜੀ ਮੰਡੀ ਆ ਲੱਗਦੀ ਹੈ ਕਿਲੋਮੀਟਰ ਦੀ ਕਿਲੋਮੀਟਰ ਹੀ ਮੰਡੀ ਦੇ ਵਿੱਚ ਤੁਹਾਨੂੰ ਕੋਈ ਵੀ ਪੰਜਾਬੀ ਇੱਥੇ ਨਹੀਂ ਦਿਖਾ ਵੀ ਦਿਖਾਈ ਦੇਵੇਗਾ ਦੇਖ ਸਕਦੇ ਹੋ ਤੁਸੀਂ ਦੂਜੀ ਗੱਲ ਬਿਜ਼ਨਸ ਦੀ ਕੰਮਕਾਰ ਦੀ ਜੇਕਰ ਇਹ ਇੰਨਾ ਕੰਮ ਆਪਣੇ ਪੰਜਾਬੀ ਵੀਰ ਕਰਦੇ ਹੁਣ ਘੱਟੋ-ਘੱਟ ਜੇ ਜ਼ਿਆਦਾ ਨਹੀਂ ਇੱਥੇ 708 ਤੋਂ ਜਿਹੜੀ ਰੇੜੀ ਫੜੀ ਲੱਗੀ ਹੋਈ ਹੈ ਜੇਕਰ 500 ਪੰਜਾਬੀ ਵੀ ਆਪਣਾ ਕੰਮ ਕਰੇ ਤਾਂ 500 ਘਰ ਚੱਲ ਸਕਦਾ ਆਮ ਵਰਗ ਦਾ ਜਿਹਨੂੰ ਅਸੀਂ ਮਾਤੜ ਸਾਥੀ ਕਹਿ ਦਿੰਦੇ ਆ ਸੋ ਦੇਖ ਸਕਦੇ ਹੋ ਤੁਸੀਂ ਇੱਥੇ ਰੇਡੀ ਫੜੀ ਲਾਣ ਦੀ ਤਾਂ ਦੂਰ ਦੀ ਗੱਲ ਹੈ ਇਹ ਤੁਹਾਨੂੰ ਖੰਗਣ ਵੀ ਨਹੀਂ ਦਿੰਦੇ ਇਹਨਾਂ ਦਾ ਇੰਨਾ ਕੁ ਦਬਦਬਾ ਜਿਹੜਾ ਇੱਥੇ ਕਾਇਮ ਆ ਸੋ ਰਲ ਕੇ ਸਾਨੂੰ ਇਕੱਠੇ ਹੋ ਕੇ ਹੰਬੜਾ ਮਾਰਨ ਦੀ ਜ਼ਰੂਰਤ ਹੈ ਨਹੀਂ ਤਾਂ ਆਉਣ ਵਾਲਾ ਸਮਾਂ ਇੰਨਾ ਕੁ ਭਿਆਨਕ ਆਵੇਗਾ ਇਹ ਤੁਹਾਡੇ ਘਰਾਂ ਦੇ ਉੱਪਰ ਰਾਜ ਕਰਨਗੇ ਅੱਬਲਾ ਤਾਂ ਕਰਨਾ ਹੀ ਸ਼ੁਰੂ ਕਰ ਦਿੱਤਾ ਤੁਸੀਂ ਬਹੁਤ ਸਾਰੀਆਂ ਵੀਡੀਓਜ਼ ਦੇਖੀਆਂ ਨੇ ਹੁਣ ਤੁਹਾਨੂੰ ਵਾਕਿਆ ਜਿਹੜੇ ਤਾਜ਼ੇ ਨੇ ਉਹ ਮੈਂ ਦੱਸ ਦਿੰਨਾ ਵੀਡੀਓ ਦੇ ਵਿੱਚ ਪਹਿਲਾਂ ਇਹਨਾਂ ਦੇ ਵੱਲੋਂ ਇੱਕ ਐਨਆਰਆਈ ਭੈਣ ਦੀ ਕੋਠੀ ਦੱਬ ਗਈ ਉੱਥੇ ਮੀਟਰ ਲਗਵਾਇਆ ਗਿਆ ਤਾਂ ਕੇ ਨਾਲ ਫਿਰ ਇਹਨਾਂ ਦੇ ਵੱਲੋਂ ਕੁੰਬੜੇ ਦੇ ਵਿੱਚ ਜਿਹੜਾ ਕਤਲ ਕੀਤਾ ਗਿਆ ਮੁੰਡੇ ਦਾ ਕੁੰਬੜੇ ਦੇ ਵਿੱਚ ਇੱਕ ਮਾਮੂਲੀ ਬੱਚਿਆਂ ਦੀ ਲੜਾਈ ਨੂੰ ਲੈ ਕੇ ਕੁੰਬੜੇ ਦੇ ਵਿੱਚ ਕਤਲ ਕੀਤਾ ਗਿਆ ਫਿਰ ਉਸ ਤੋਂ ਬਾਅਦ ਵਿੱਚ ਲੁਧਿਆਣੇ ਦੇ ਕੋਲ ਇੱਕ ਪਿੰਡ ਹੈ ਉੱਥੇ ਜਦੋਂ ਪ੍ਰਵਾਸੀ ਇੱਕ ਕੁੜੀ ਨੂੰ ਭਜਾ ਕੇ ਲੈ ਜਾਂਦਾ ਤਾਂ ਜਦੋਂ ਪ੍ਰਵਾਸੀਆਂ ਨੇ ਪ੍ਰਵਾਸੀ ਦੇ ਚੁੰਗਲ ਚੋਂ ਪੰਜਾਬੀਆਂ ਨੇ ਕੁੜੀ ਨੂੰ ਛੁਵਾਇਆ ਤਾਂ ਉਸ ਪ੍ਰਵਾਸੀ ਨੇ ਯੂਪੀ ਜਾ ਕੇ ਅਜਿਹੀ ਧਮਕੀ ਦਿੱਤੀ ਕਿ ਮੈਂ ਆਵਾਂਗਾ ਤੁਹਾਨੂੰ ਦੱਸਾਂਗਾ ਕਿ ਮੈਂ ਕੌਣ ਆ ਤਾਂ ਉਸ ਤੋਂ ਬਾਅਦ ਵਿੱਚ ਫਿਰ ਇਹ ਜਿਹੜਾ ਆ ਗਿਆ ਹੁਸ਼ਿਆਰਪੁਰ ਵਾਲਾ ਵਾਕਿਆ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਆਰਮ ਉਹ ਕਿਹੜਾ ਤਸ਼ੱਦਦ ਹੈ ਉਸ 마ਸੂਮ ਬੱਚੇ ਦੇ ਉੱਪਰ ਕੀਤਾ ਗਿਆ ਜਿਸ ਨੇ ਹਜੇ ਜਿਹੜੀ ਹੈ ਦੁਨੀਆ ਵੀ ਨਹੀਂ ਦੇਖੀ ਸੀ ਉਸ ਵਿਚਾਰੇ 마ਸੂਮ ਨੂੰ ਨਹੀਂ ਪਤਾ ਸੀ ਕਿ ਇਹ ਮੇਰੀ ਜਾਨ ਲੈ ਲਵੇਗਾ ਔਰ ਮੇਰੇ ਤੇ ਇਹਨਾਂ ਜਿਹੜਾ ਕਹਿਰ ਆਊਟ ਆਵੇਗਾ ਤਾਂ ਆਪਾਂ ਸਾਰਿਆਂ ਨੇ ਦੇਖਿਆ ਉਸ ਭੈਣ ਭਰਾ ਦੀ ਜੋੜੀ ਕਿੰਨੀ ਸੋਹਣੀ ਲੱਗਦੀ ਸੀ ਤੇ ਦਿਲ ਨੂੰ ਜਿਹੜਾ ਝੰਜੋੜ ਕੇ ਰੱਖਦੇ ਸੀ ਉਹਨਾਂ ਦੋਨਾਂ ਦੀ 마ਸੂਮੀਅਤ ਹਾਲਾਂਕਿ ਉਸ ਦੀ ਭੈਣ ਹੁਣ ਇਕੱਲੀ ਰਹਿ ਚੁੱਕੀ ਹੈ ਉਸ ਨੂੰ ਉਸ ਦਾ ਜਿਹੜਾ ਵੀਰ ਹੈ ਉਹ ਨਹੀਂ ਮਿਲਣਾ ਸੋ ਦੇਖਿਆ ਤੁਸੀਂ ਕਿਸ ਤਰੀਕੇ ਦੇ ਨਾਲ ਇਹ ਜਿਹੜਾ ਇਹਨਾਂ ਦੇ ਵੱਲੋਂ ਆਪਣਾ ਦਬਦਬਾ ਕਾਇਮ ਐ ਇੱਥੇ ਕੀਤਾ ਹੋਇਆ ਸੋ ਤੁਹਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹਨਾਂ ਨੂੰ ਜਿਹੜਾ ਭੇਜਣ ਦੇ ਇਥੋਂ ਲੋੜ ਹੈ ਜੇਕਰ ਤੁਸੀਂ ਕਦਮ ਨਹੀਂ ਚੱਕਦੇ ਤਾਂ ਆਉਣ ਵਾਲੇ 2-3 ਸਾਲਾਂ ਦੇ ਵਿੱਚ ਤੁਹਾਨੂੰ ਬਹੁਤ ਜਿਹੜੀ ਵੱਡੀ ਭਾਰੀ ਮੁਸੀਬਤ ਦਾ ਸਾਹਮਣਾ ਕਰਨਾ ਪਊਗਾ ਤੁਹਾਡੇ ਬਿਲਕੁਲ ਇਹ ਦੇਖੋ ਕਿਸੇ ਵੀ ਠਾਣੇ 'ਚ ਕਚੈਰੀ 'ਚ ਜਾਂ ਕਿਸੇ ਪਾਸੇ ਚਲ ਜਿਏ ਇਹਨਾਂ ਦੀ ਫੁੱਲ ਸੁਣਵਾਈ ਹੈ ਕਿਉਂਕਿ ਠਾਣੇ ਦੇ ਵਿੱਚ ਵੀ ਪੈਸੇ ਚੜਾਉਂਦੇ ਨੇ ਇਹ ਐਮ ਸੀ ਮਹਾਰਾਜੀ ਦੇ ਵਿੱਚ ਭੰਨਿਆਦੇ ਨੇ ਔਰ ਜੇਕਰ ਕਿਸੇ ਅਫਸਰ ਦੀ ਗੱਲ ਕਰੀ ਜੇ ਅਫਸਰ ਵੀ ਇਹਨਾਂ ਦੇ ਨੇ ਪਹੁੰਚ ਅਫਸਰਾਂ ਤੱਕ ਵੀ ਪੂਰੀ ਰੱਖਦੇ ਨੇ ਤਾਂ ਦੂਰ ਰਾਡੇ ਤੱਕ ਜਿਹੜੀ ਮਾਰਕੀਟ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਸ ਮਾਰਕੀਟ ਦੇ ਵਿੱਚ ਇਹਨਾਂ ਦਾ ਦਬਦਬਾ ਜਿਹੜਾ ਉਹ ਫੁੱਲ ਕਾਇਮ ਸੋ ਦੇਖ ਰਹੇ ਹੋ ਤੁਸੀਂ ਅਸੀਂ ਇੱਕ ਝਾਤ ਤੁਹਾਨੂੰ ਉਧਰ ਵੀ ਵਿਝਾਉਨੇ ਆ ਕਿਸ ਤਰੀਕੇ ਦੇ ਨਾਲ ਇਹ ਜਿਹੜੀ ਮਾਰਕੀਟ ਹੈ ਇਹ ਪੂਰੀ ਦੀ ਪੂਰੀ ਇੱਧਰ ਤੱਕ ਸਬਜ਼ੀਆਂ ਦੀ ਜਿਹੜੀ ਮੰਡੀ ਸੀ ਮਾਰਕੀਟ ਸੀ ਤਾਂ ਹੁਣ ਇੱਧਰ ਜਿਹੜੀਆਂ ਆਮ ਦੁਕਾਨਾਂ ਨੇ ਚਾਹੇ ਉਹ ਖਾਣ ਪੀਣ ਦੀਆਂ ਹੋਣ ਕੱਪੜੇ ਦੀਆਂ ਹੋਣ ਚਾਹੇ ਫਿਰ ਕਿਸੇ ਵੀ ਇਹ ਚੀਜ਼ ਦੀ ਜਿਹੜੀ ਦੁਕਾਨ ਹੈ ਉਹ ਇਹਨਾਂ ਦੇ ਕੋਲ ਇੱਥੇ ਜਿਹੜੀ ਲਾਈ ਹੋਈ ਹੈ ਸੋ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਦੇ ਨਾਲ ਮੰਡੀ ਇਹ ਇਹ ਏਰੀਆ ਜਿਹੜਾ ਇਹ ਮੰਡੀ ਤਾਂ ਅੱਜ ਸੰਡੇ ਨੂੰ ਜਿਹੜੀ ਹੈ ਫੁੱਲ ਭਰ ਕੇ ਲੱਗੀ ਹੋਈ ਹੈ ਪਰ ਇੱਥੇ ਜਿਹੜਾ ਰਾਸ਼ ਹੈ ਉਹ 24 ਆਵਰ ਇੱਦਾਂ ਹੀ ਰਹਿੰਦਾ ਦਿਨੇ ਆਜੋ ਰਾਤ ਨੂੰ ਆਜੋ ਐਸੀ ਤਰ੍ਹਾਂ 3D ਚੈਲਪੈਲ ਉਹ ਲੱਗੀ ਰਹਿੰਦੀ ਹੈ ਦੇਖ ਸਕਦੇ ਹੋ ਤੁਸੀਂ ਬਹੁਤ ਜ਼ਿਆਦੀ ਜਿਹੜੀ ਇੱਥੇ ਇਹਨਾਂ ਨੂੰ ਆਜ਼ਾਦੀ ਹੈ ਜਿਹੜੀ ਮਿਲੀ ਹੋਈ ਹੈ ਤੁਸੀਂ ਇਸ ਏਰੀਆ ਦੇ ਵਿੱਚ ਆ ਕੇ ਇਹਨਾਂ ਨੂੰ ਕੋਈ ਵੀ ਮਤਲਬ ਦਬਕਾ ਨਹੀਂ ਸਕਦਾ ਇਹ ਉਲਟਾ ਤੁਹਾਡੇ ਜਿਹੜਾ ਗਲ ਪਹਿ ਜਾਣਗੇ ਕੱਪੜੇ ਫਾੜਨ ਤੱਕ ਜਾਂਦੇ ਨੇ ਸੋ ਦੇਖ ਰਹੇ ਹਾਂ ਤੁਸੀਂ ਦੂਰ ਤੱਕ ਜਿਹੜੀ ਮਾਰਕੀਟ ਹੈ ਉਹ ਸਾਰੀ ਹੀ ਲੱਗੀ ਹੋਈ ਹੈ ਕੱਪੜਾ ਰੂਟ ਸਰਗੀਆਂ ਹੋਰ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਦੀਆਂ ਦੁਕਾਨਾਂ ਉਹ ਇੱਥੇ ਇਹਨਾਂ ਦੇ ਬਲੋ ਲਾਈਆਂ ਗਈਆਂ ਨੇ ਸੋ ਪੰਜਾਬੀ ਕਮਿਊਨਿਟੀ ਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਆਉਣ ਵਾਲਾ ਜਿਹੜਾ ਸਮਾਂ ਹੈ ਉਹ ਸੁਖਾਲਾ ਦੇਖਣਾ ਚਾਹੁੰਦੇ ਹੋ ਕਿਸੇ ਵੀ ਤਰ੍ਹਾਂ ਦੇ ਤਸ਼ੱਦਦ ਤੋਂ ਬਚਣਾ ਜਾਂ ਖਾਸ ਕਰਕੇ ਆਪਣੇ ਬੱਚੇ ਬੱਚੀਆਂ ਧੀਆਂ ਭੈਣਾਂ ਨੂੰ ਜੇਕਰ ਤੁਸੀਂ ਸੇਫ ਦੇਖਣਾ ਚਾਹੁੰਦੇ ਹੋ ਤਾਂ ਤੁਹਾਨੂੰ ਰਲ ਕੇ ਜਿਹੜਾ ਇੱਕ ਹੰਬੜਾ ਮਾਰਨ ਦੀ ਜ਼ਰੂਰਤ ਹੈ ਨਹੀਂ ਤਾਂ ਤੁਹਾਨੂੰ ਬਹੁਤ ਵੱਡਾ ਜਿਹੜਾ ਖਮਿਆਜਾ ਉਹ ਭੁਗਤਣਾ ਪਵੇਗਾ ਆਏ ਦਿਨ ਅਸੀਂ ਕੋਈ ਨਾ ਕੋਈ ਘਟਨਾ ਜੜੀਆਂ ਦੇਖਦੇ ਆਂ ਹੁਣ ਤਾਂ ਬਿਰਲੀਆਂ ਹੀ ਹੋ ਰਹੀਆਂ ਨੇ ਘਟਨਾ ਪਰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਕ੍ਰਾਈਮ ਇੱਥੇ ਵਧ ਜਾਊਗਾ ਕਿਉਂਕਿ ਬਿਹਾਰ ਜੁਪੀ ਦੇ ਵਿੱਚ ਤਾਂ ਇਹ ਇੱਕ ਬੀੜੀ ਪਿੱਛੇ ਮਹਿਜ਼ ਇੱਕ 2 ਰੁਪਏ ਦੀ ਬੀੜੀ ਹੁੰਦੀ ਹੈ ਸਿਕਟ ਹੁੰਦੀ ਹੈ 5 10 ਰੁਪਏ ਦੀ ਉਹਦੇ ਪਿੱਛੇ ਬੰਦੇ ਨੂੰ ਮਾਰ ਦਿੰਦੇ ਨੇ ਤਾਂ ਇਹਨਾਂ ਦੇ ਲਈ ਜਿਹੜੀ ਇਨਸਾਨ ਦੀ ਅਹਿਮੀਅਤ ਹੈ ਉਹ ਬਿਲਕੁਲ ਵੀ ਨਹੀਂ ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਇਸ ਮੰਡੀ ਦੇ ਵਿੱਚ ਇਹਨਾਂ ਦੇ ਵੱਲੋਂ ਜਗਾ ਜਿਹੜੀ ਹੈ ਘੇਰੀ ਹੋਈ ਹੈ ਸੋ ਪੰਜਾਬੀਓ ਹੁਸ਼ਿਆਰਪੁਰ ਵਾਲੀ ਘਟਨਾ ਤੋਂ ਤਾਂ ਆਪਾਂ ਸਾਰੇ ਹੀ ਜਾਣੂ ਆ ਕਿਸ ਤਰੀਕੇ ਦੇ ਨਾਲ ਉਸ ਪ੍ਰਵਾਸੀ ਦੇ ਵੱਲੋਂ ਉਸ 5 ਸਾਲ ਦੇ 마ਸੂਮ ਦੇ ਜਿਹੜੀ ਹੈ ਜਾਨ ਲਈ ਹੈ ਪਹਿਲਾਂ ਉਸਦੇ ਨਾਲ ਦੁਸ਼ਕਰਮ ਕੀਤਾ ਗਿਆ ਫਿਰ ਉਸ ਦੀ ਜਿਹੜੀ ਹੈ ਬੜੀ ਬੇਰਹਿਮੀ ਦੇ ਨਾਲ ਜਾਨ ਲਈ ਗਈ ਹੈ ਤਾਂ ਦੇਖ ਸਕਦੇ ਹੋ ਤੁਸੀਂ ਇਹ ਜਿਹੜੀ ਤੁਹਾਨੂੰ ਅਸੀਂ ਵੀਡੀਓ ਦਿਖਾ ਰਹੇ ਹਾਂ ਇਹ ਪੰਜਾਬ ਦੀ ਮੁਹਾਲੀ ਜ਼ਿਲ੍ਹੇ ਦੀ ਵੀਡੀਓ ਹੈ ਤੁਸੀਂ ਬਹੁਤ ਲੇਟ ਹੋ ਗਏ ਹੋ ਪੰਜਾਬੀਓ ਸਾਰਿਆਂ ਨੂੰ ਬੇਨਤੀ ਹੈ ਕਿ ਇਕੱਠੇ ਹੋਣ ਦਾ ਜਿਹੜਾ ਟਾਈਮ ਹੈ ਇਕੱਠੇ ਜੀਤ ਕਰ ਤੁਸੀਂ ਹੁਣ ਵੀ ਹੋ ਜਾਵੋਗੇ ਤਾਂ ਕੋਈ ਖਾਸ ਫਰਕ ਨਹੀਂ ਪੈਂਦਾ ਪਰ ਫਿਰ ਵੀ ਸਮਾਂ ਜਿਹੜਾ ਕਾਫੀ ਤੁਹਾਡੇ ਹੱਥੋਂ ਲੰਘ ਗਿਆ ਅਜੇ ਸਮਾਂ ਜਿਹੜਾ ਤਾਂ ਹੈ ਤੁਹਾਡੇ ਕੋਲ ਜੇਕਰ ਤੁਸੀਂ ਇਕਤਾ ਇਕਤਾ ਚ ਬੰਦ ਰੱਖੋਗੇ ਸਾਰੇ ਜਣੇ ਇਕੱਠੇ ਹੋ ਕੇ ਤੁਰੋਂਗੇ ਦੇਖ ਸਕਦੇ ਹੋ ਤੁਸੀਂ ਇਹ ਜਿਹੜੀ ਮੰਡੀ ਹੈ ਮੰਡੀ ਦੇ ਵਿੱਚ ਪਹਿਲੀ ਗੱਲ ਤਾਂ ਤੁਹਾਨੂੰ ਕੋਈ ਪੰਜਾਬੀ ਨਹੀਂ ਦਿਖਾਈ ਦੇਵੇਗਾ ਇਹ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਬਿਹਾਰ ਤੇ ਯੂਪੀ ਦਾ ਕੋਈ ਵੱਡਾ ਜ਼ਿਲ੍ਹਾ ਹੋਵੇ ਹਾਲਾਂਕਿ ਮੁਹਾਲੀ ਚੰਡੀਗੜ੍ਹ ਤੇ ਬਿਲਕੁਲ ਰਾਜਧਾਨੀਏ ਨਾਲ ਲੱਗਦਾ ਸ਼ਹਿਰ ਹੈ ਜਿੱਥੇ ਸਭ ਤੋਂ ਵੱਧ ਵਸੋਂ ਪੰਜਾਬੀਆਂ ਦੀ ਹੋਣੀ ਚਾਹੀਦੀ ਹੈ ਤਾਂ ਉੱਥੇ ਤੁਸੀਂ ਆਪ ਦੇਖ ਸਕਦੇ ਹੋ ਆਪਣੀ ਅੱਖਾਂ ਦੇ ਨਾਲ ਕੀ ਹਾਲਾਤ ਨੇ ਕਿਸ ਤਰੀਕੇ ਦੇ ਨਾਲ ਇਹਨਾਂ ਪ੍ਰਵਾਸੀਆਂ ਨੇ ਆ ਕੇ ਪੰਜਾਬ ਨੂੰ ਦੱਬਿਆ ਹੋਇਆ ਸੋ ਹੁਣ ਸਮਾਂ ਤੁਹਾਡੇ ਹੱਥੋਂ ਕਾਫੀ ਜ਼ਿਆਦਾ ਜਿਹੜਾ ਲੰਘ ਚੁੱਕਿਆ ਹੈ ਸਮਾਂ ਤਾਂ ਦੇਖੋ ਬਹੁਤ ਮੁਸ਼ਕਲ ਹੋਊਗਾ ਇਹਨਾਂ ਨੂੰ ਇੱਥੋਂ ਪੰਜਾਬ ਦੇ ਵਿੱਚੋਂ ਵਿਦਾ ਕਰਨ ਦਾ ਆਪਣੇ ਆਪਣੇ ਸੂਬਿਆਂ ਚੋਂ ਭੇਜਣ ਦਾ ਕਿਉਂਕਿ ਇਹ ਏਰੀਆ ਅਜੇ ਹਾਲ ਤੁਸੀਂ ਜੇਕਰ ਇੱਥੇ ਆ ਕੇ ਇਸ ਤਰ੍ਹਾਂ ਦੀ ਕੋਈ ਵੀਡੀਓ ਬਣਾਉਂਦੇ ਹੋ ਮੈਂ ਵੀ ਬਹੁਤ ਰਿਸਕ ਦੇ ਵਿੱਚ ਵੀਡੀਓ ਬਣਾ ਰਿਹਾ ਹਾਲਾਂਕਿ ਸਾਰੇ ਆਪਣੇ ਸਬਜ਼ੀਆਂ ਫਰੂਟ ਵੇਚਣ ਦੇ ਵਿੱਚ ਬਿਜ਼ੀ ਨੇ ਜੇਕਰ ਇਹਨਾਂ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਕਿ ਮੈਂ ਵੀਡੀਓ ਜਿਹੜੀ ਹੈ ਇੱਕ ਪਰਵਾਸ ਨੂੰ ਭਜਾਣ ਦੇ ਲਈ ਬਣਾ ਰਿਹਾ ਹਾਂ ਪਰ ਇਹ ਮੇਰੇ ਵੀ ਜਿਹੜੇ ਗਾਲ੍ਹਾਂ ਪੈ ਜਾਣਗੇ ਮੇਰਾ ਇਹ ਮਕਸਦ ਨਹੀਂ ਕਿ ਅਸੀਂ ਇਹਨਾਂ ਨੂੰ ਕੁੱਟ ਕੇ ਕੱਢੀਏ ਜਾਂ ਅਸੀਂ ਇਹਨਾਂ ਦੇ ਉੱਪਰ ਕਿਸੇ ਤਰ੍ਹਾਂ ਦਾ ਜ਼ੁਲਮ ਕਰੀਏ ਹਾਲਾਂਕਿ ਇਹਨਾਂ ਨੇ ਉਸ ਬੱਚੇ ਤੇ ਬਹੁਤ ਵੱਡਾ ਜਿਹੜਾ ਤਸ਼ੱਦਦ ਕੀਤਾ ਜਿਹੜਾ ਨਾ ਭੁੱਲਣਯੋਗ ਹੈ ਔਰ ਸਾਡੇ ਹੀ ਪੰਜਾਬ ਦੇ ਵਿੱਚ ਰਹਿ ਕੇ ਇੱਥੋਂ ਆਪਣਾ ਢਿੱਡ ਪਾਲ ਕੇ ਇੱਥੋਂ ਸਾਰਾ ਘਰ ਬਣਾ ਕੇ ਇਹਨਾਂ ਨੇ ਜਿਹੜਾ ਉਸ ਬੱਚੇ ਤੇ ਤਸ਼ੱਦਦ ਕੀਤਾ ਸੋ ਬਹੁਤ ਜਿਹੜਾ ਨਿੰਦਣਯੋਗ ਸੀ ਦੇਖਿਆ ਸੀ ਤੁਸੀਂ ਕੱਲ ਕਿਸ ਤਰੀਕੇ ਦੇ ਨਾਲ ਉੱਥੇ ਬਹੁਤ ਸਾਰੀਆਂ ਸਮਾਜਿਕ ਜਥੇਬੰਦੀਆਂ ਬਹੁਤ ਸਾਰੇ ਸੀਨੀਅਰ ਜਿਹੜੇ ਆਗੂ ਨੇ ਹਾਲਾਂਕਿ ਲੀਡਰ ਉੱਥੇ ਬਹੁਤ ਘਟ ਗਏ ਨੇ ਕਿਉਂਕਿ ਲੀਡਰਾਂ ਨੇ ਤਾਂ ਵੋਟਾਂ ਵਟੋਰਨ ਜਾਣਾ ਹੁੰਦਾ ਲੀਡਰਾਂ ਦੇ ਕੋਲ ਹਜੇ ਜਿਹੜਾ ਟਾਈਮ ਹੈਗਾ ਉਹਨਾਂ ਨੇ ਜਦੋਂ ਜਾਣਾ ਉਹਨਾਂ ਨੇ ਗੱਲ ਹੀ ਆਪਣੀ ਵੋਟਾਂ ਦੀ ਕਰਨੀ ਹੈ ਸਾਰਾ ਬੇੜਾ ਵੀ ਇਹ ਲੀਡਰਾਂ ਦਾ ਹੀ ਬੈਠਿਆ ਹੋਇਆ ਕਿਉਂਕਿ ਚੰਦ ਵੋਟਾਂ ਦੀ ਖਾਤਰ ਇੱਕ ਸਿਰਫ ਕੁਰਸੀ ਦੇ ਲਾਲਚ ਕਰਕੇ ਉਹਨਾਂ ਨੇ ਇਹ ਜਿਹੜਾ ਪੰਜਾਬੀਆਂ ਦੇ ਸਿਰ ਵੱਡਾ ਛੱਪਾ ਲਾਇਆ ਆ ਇਹਨਾਂ ਨੂੰ ਮੜਿਆ ਹੋਇਆ ਤਾਂ ਇਹ ਅੱਜ ਜਿਹੜੇ ਆ ਆਪਣਾ ਪੂਰਾ ਦਬਦਬਾ ਜਿਹੜਾ ਕਾਇਮ ਕਰਕੇ ਬੈਠੇ ਨੇ ਇੱਥੇ ਸੋ ਦੇਖ ਸਕਦੇ ਹੋ ਤੁਸੀਂ ਤੁਹਾਨੂੰ ਪੂਰੀ ਵੀਡੀਓ ਦੇ ਵਿੱਚ ਕੋਈ ਵੀ ਪੰਜਾਬੀ ਇੱਥੇ ਜਿਹੜਾ ਨਹੀਂ ਦਿਖਾਈ ਦੇਵੇਗਾ ਜੇਕਰ ਪੂਰੇ ਕਿਲੋਮੀਟਰ ਦੀ ਜਿਹੜੀ ਮੰਡੀ ਆ ਲੱਗਦੀ ਹੈ ਕਿਲੋਮੀਟਰ ਦੀ ਕਿਲੋਮੀਟਰ ਹੀ ਮੰਡੀ ਦੇ ਵਿੱਚ ਤੁਹਾਨੂੰ ਕੋਈ ਵੀ ਪੰਜਾਬੀ ਇੱਥੇ ਨਹੀਂ ਦਿਖਾਵੀ ਦਿਖਾਈ ਦੇਵੇਗਾ ਦੇਖ ਸਕਦੇ ਹੋ ਤੁਸੀਂ ਦੂਜੀ ਗੱਲ ਬਿਜ਼ਨਸ ਦੀ ਕੰਮਕਾਰ ਦੀ ਜੇਕਰ ਇਹ ਇੰਨਾ ਕੰਮ ਆਪਣੇ ਪੰਜਾਬੀ ਵੀਰ ਕਰਦੇ ਹੁਣ ਘੱਟੋ-ਘੱਟ ਜੇ ਜ਼ਿਆਦਾ ਨਹੀਂ ਇੱਥੇ 708 ਤੋਂ ਜਿਹੜੀ ਰੈਡੀ ਫੜੀ ਲੱਗੀ ਹੋਈ ਹੈ ਜੇਕਰ 500 ਪੰਜਾਬੀ ਵੀ ਆਪਣਾ ਕੰਮ ਕਰੇ ਤਾਂ 500 ਘਰ ਚੱਲ ਸਕਦਾ ਆਮ ਵਰਗ ਦਾ ਜਿਹਨੂੰ ਅਸੀਂ ਮਾਤਵਸਾਥੀ ਕਹਿ ਦਿੰਦੇ ਆ ਸੋ ਦੇਖ ਸਕਦੇ ਹੋ ਤੁਸੀਂ ਇੱਥੇ ਰੇਡੀ ਫੜੀ ਲਾਣ ਦੀ ਤਾਂ ਦੂਰ ਦੀ ਗੱਲ ਹੈ ਇਹ ਤੁਹਾਨੂੰ ਖੰਗਣ ਵੀ ਨਹੀਂ ਦਿੰਦੇ ਇਹਨਾਂ ਦਾ ਇੰਨਾ ਕੁ ਦਬਦਬਾ ਜਿਹੜਾ ਇੱਥੇ ਕਾਇਮ ਆ ਸੋ ਰਲ ਕੇ ਸਾਨੂੰ ਇਕੱਠੇ ਹੋ ਕੇ ਹਮਲਾ ਮਾਰਨ ਦੀ ਜ਼ਰੂਰਤ ਹੈ ਨਹੀਂ ਤਾਂ ਆਉਣ ਵਾਲਾ ਸਮਾਂ ਇੰਨਾ ਕੁ ਭਿਆਨਕ ਆਵੇਗਾ ਇਹ ਤੁਹਾਡੇ ਘਰਾਂ ਦੇ ਉੱਪਰ ਰਾਜ ਕਰਨਗੇ ਅੱਬਲਾ ਤਾਂ ਕਰਨਾ ਹੀ ਸ਼ੁਰੂ ਕਰ ਦਿੱਤਾ ਤੁਸੀਂ ਬਹੁਤ ਸਾਰੀਆਂ ਵੀਡੀਓਜ਼ ਦੇਖੀਆਂ ਨੇ ਹੁਣ ਤੁਹਾਨੂੰ ਵਾਕਿਆ ਜਿਹੜੇ ਤਾਜ਼ੇ ਨੇ ਉਹ ਮੈਂ ਦੱਸ ਦਿੰਨਾ ਵੀਡੀਓ ਦੇ ਵਿੱਚ ਪਹਿਲਾਂ ਇਹਨਾਂ ਦੇ ਵੱਲੋਂ ਇੱਕ ਐਨਆਰਆਈ ਭੈਣ ਦੀ ਕੋਠੀ ਦੱਬ ਗਈ ਉੱਥੇ ਮੀਟਰ ਲਗਵਾਇਆ ਗਿਆ ਠੱਕੇ ਨਾਲ ਫਿਰ ਇਹਨਾਂ ਦੇ ਵੱਲੋਂ ਕੁੰਬੜੇ ਦੇ ਵਿੱਚ ਜਿਹੜਾ ਕਤਲ ਕੀਤਾ ਗਿਆ ਮੁੰਡੇ ਦਾ ਕੁੰਬੜੇ ਦੇ ਵਿੱਚ ਇੱਕ ਮਾਮੂਲੀ ਬੱਚਿਆਂ ਦੀ ਲੜਾਈ ਨੂੰ ਲੈ ਕੇ ਕੁੰਬੜੇ ਦੇ ਵਿੱਚ ਕਤਲ ਕੀਤਾ ਗਿਆ ਫਿਰ ਉਸ ਤੋਂ ਬਾਅਦ ਵਿੱਚ ਲੁਧਿਆਣੇ ਦੇ ਕੋਲ ਇੱਕ ਪਿੰਡ ਹੈ ਉੱਥੇ ਜਦੋਂ ਪ੍ਰਵਾਸੀ ਇੱਕ ਕੁੜੀ ਨੂੰ ਭਜਾ ਕੇ ਲੈ ਜਾਂਦਾ ਤਾਂ ਜਦੋਂ ਪ੍ਰਵਾਸੀਆਂ ਨੇ ਪ੍ਰਵਾਸੀ ਦੇ ਚੁੰਗਲ ਚੋਂ ਪੰਜਾਬੀਆਂ ਨੇ ਕੁੜੀ ਨੂੰ ਛੁਵਾਇਆ ਤਾਂ ਉਸ ਪ੍ਰਵਾਸੀ ਨੇ ਯੂਪੀ ਜਾ ਕੇ ਅਜਿਹੀ ਧਮਕੀ ਦਿੱਤੀ ਕਿ ਮੈਂ ਆਵਾਂਗਾ ਤੁਹਾਨੂੰ ਦੱਸਾਂਗਾ ਕਿ ਮੈਂ ਕੌਣ ਆ ਤਾਂ ਉਸ ਤੋਂ ਬਾਅਦ ਵਿੱਚ ਫਿਰ ਇਹ ਜਿਹੜਾ ਆ ਗਿਆ ਹੁਸ਼ਿਆਰਪੁਰ ਵਾਲਾ ਵਾਕਿਆ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਆ ਮਨੁੱਖੀ ਇਹਰਾ ਤਸ਼ੱਦਦ ਹੈ ਉਸ ਮਾਸੂਮ ਬੱਚੇ ਦੇ ਉੱਪਰ ਕੀਤਾ ਗਿਆ ਜਿਸ ਨੇ ਹਜੇ ਜਿਹੜੀ ਹੈ ਦੁਨੀਆ ਵੀ ਨਹੀਂ ਦੇਖੀ ਸੀ ਉਸ ਵਿਚਾਰੇ ਮਾਸੂਮ ਨੂੰ ਨਹੀਂ ਪਤਾ ਸੀ ਕਿ ਇਹ ਮੇਰੀ ਜਾਨ ਲੈ ਲਵੇਗਾ ਔਰ ਮੇਰੇ ਤੇ ਇਹਨਾਂ ਜਿਹੜਾ ਕਹਿਰ ਆਊਟ ਆਵੇਗਾ ਤਾਂ ਆਪਾਂ ਸਾਰਿਆਂ ਨੇ ਦੇਖਿਆ ਉਸ ਭੈਣ ਭਰਾ ਦੀ ਜੋੜੀ ਕਿੰਨੀ ਸੋਹਣੀ ਲੱਗਦੀ ਸੀ ਤੇ ਦਿਲ ਨੂੰ ਜਿਹੜਾ ਝੰਜੋੜ ਕੇ ਰੱਖਦੇ ਸੀ ਉਹਨਾਂ ਦੋਨਾਂ ਦੀ ਮਾਸੂਮੀਅਤ ਹਾਲਾਂਕਿ ਉਸ ਦੀ ਭੈਣ ਹੁਣ ਇਕੱਲੀ ਰਹਿ ਚੁੱਕੀ ਹੈ ਉਸ ਨੂੰ ਉਸ ਦਾ ਜਿਹੜਾ ਵੀਰ ਹੈ ਉਹ ਨਹੀਂ ਮਿਲਣਾ ਸੋ ਦੇਖਿਆ ਤੁਸੀਂ ਕਿਸ ਤਰੀਕੇ ਦੇ ਨਾਲ ਇਹ ਜਿਹੜਾ ਇਹਨਾਂ ਦੇ ਵੱਲੋਂ ਆਪਣਾ ਦਬਦਬਾ ਕਾਇਮ ਇੱਥੇ ਕੀਤਾ ਹੋਇਆ ਸੋ ਤੁਹਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹਨਾਂ ਨੂੰ ਜਿਹੜਾ ਭੇਜਣ ਦੇ ਇਥੋਂ ਲੋੜ ਹੈ ਜੇਕਰ ਤੁਸੀਂ ਕਦਮ ਨਹੀਂ ਚੱਕਦੇ ਤਾਂ ਆਉਣ ਵਾਲੇ 2-3 ਸਾਲਾਂ ਦੇ ਵਿੱਚ ਤੁਹਾਨੂੰ ਬਹੁਤ ਜਿਹੜੀ ਵੱਡੀ ਭਾਰੀ ਮੁਸੀਬਤ ਦਾ ਸਾਹਮਣਾ ਕਰਨਾ ਪਊਗਾ ਤੁਹਾਡੇ ਬਿਲਕੁਲ ਇਹ ਦੇਖੋ ਕਿਸੇ ਵੀ ਠਾਣੇ 'ਚ ਕਚੈਰੀ 'ਚ ਜਾਂ ਕਿਸੇ ਪਾਸੇ ਚਲ ਜਿਓ ਇਹਨਾਂ ਦੀ ਫੁੱਲ ਸੁਣਵਾਈ ਹੈ ਕਿਉਂਕਿ ਠਾਣੇ ਦੇ ਵਿੱਚ ਵੀ ਪੈਸੇ ਚੜਾਉਂਦੇ ਨੇ ਇਹ ਐਮਸੀ ਮਹਾਰਾਜੇ ਦੇ ਵਿੱਚ ਭੰਈਆ ਦੇ ਨੇ ਔਰ ਜੇਕਰ ਕਿਸੇ ਅਫਸਰ ਦੀ ਗੱਲ ਕਰੀ ਜਾਵੇ ਅਫਸਰ ਵੀ ਇਹਨਾਂ ਦੇ ਨੇ ਪਹੁੰਚ ਅਫਸਰਾਂ ਤੱਕ ਵੀ ਪੂਰੀ ਰੱਖਦੇ ਨੇ ਤਾਂ ਦੂਰ ਰਾਡੇ ਤੱਕ ਜਿਹੜੀ ਮਾਰਕੀਟ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਸ ਮਾਰਕੀਟ ਦੇ ਵਿੱਚ ਇਹਨਾਂ ਦਾ ਦਬਦਬਾ ਜਿਹੜਾ ਉਹ ਫੁੱਲ ਕਾਇਮ ਸੋ ਦੇਖ ਰਹੇ ਹੋ ਤੁਸੀਂ ਅਸੀਂ ਇੱਕ ਝਾਤ ਸਾਨੂੰ ਉਧਰ ਵੀ ਵਝਾਉਨੇ ਆ ਕਿਸ ਤਰੀਕੇ ਦੇ ਨਾਲ ਇਹ ਜਿਹੜੀ ਮਾਰਕੀਟ ਹੈ ਇਹ ਪੂਰੀ ਦੀ ਪੂਰੀ ਇੱਧਰ ਤੱਕ ਸਬਜ਼ੀਆਂ ਦੀ ਜਿਹੜੀ ਮੰਡੀ ਸੀ ਮਾਰਕੀਟ ਸੀ ਤਾਂ ਹੁਣ ਇੱਧਰ ਜਿਹੜੀਆਂ ਆਮ ਦੁਕਾਨਾਂ ਨੇ ਚਾਹੇ ਉਹ ਖਾਣ ਪੀਣ ਦੀਆਂ ਹੋਣ ਕੱਪੜੇ ਦੀਆਂ ਹੋਣ ਚਾਹੇ ਫਿਰ ਕਿਸੇ ਵੀ ਇਹ ਚੀਜ਼ ਦੀ ਜਿਹੜੀ ਦੁਕਾਨ ਹੈ ਉਹ ਇਹਨਾਂ ਦੇ ਬਲੋ ਇੱਥੇ ਜਿਹੜੀ ਲਾਈ ਹੋਈ ਹੈ ਸੋ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਦੇ ਨਾਲ ਮੰਡੀ ਇਹ ਇਹ ਏਰੀਆ ਜਿਹੜਾ ਇਹ ਮੰਡੀ ਤਾਂ ਅੱਜ ਸੰਡੇ ਨੂੰ ਜਿਹੜੀ ਆ ਫੁੱਲ ਭਰ ਕੇ ਲੱਗੀ ਹੋਈ ਆ ਪਰ ਇੱਥੇ ਜਿਹੜਾ ਰਾਸ਼ ਹੈ ਉਹ 24 ਆਵਰ ਇਦਾਂ ਹੀ ਰਹਿੰਦਾ ਦਿਨੇ ਆ ਜੋ ਰਾਤ ਨੂੰ ਆ ਜੋ ਐਸੀ ਤਰ੍ਹਾਂ ਥੜੀ ਚੈਲ ਪੈਲ ਆ ਉਹ ਲੱਗੀ ਰਹਿੰਦੀ ਆ ਦੇਖ ਸਕਦੇ ਹੋ ਤੁਸੀਂ ਬਹੁਤ ਜ਼ਿਆਦਾ ਜਿਹੜੀ ਇੱਥੇ ਇਹਨਾਂ ਨੂੰ ਆਜ਼ਾਦੀ ਹੈ ਜਿਹੜੀ ਮਿਲੀ ਹੋਈ ਹੈ ਤੁਸੀਂ ਇਸ ਏਰੀਆ ਦੇ ਵਿੱਚ ਆ ਕੇ ਇਹਨਾਂ ਨੂੰ ਕੋਈ ਵੀ ਮਤਲਬ ਦੁਕਾਨੀ ਨਹੀਂ ਸਕਦਾ ਇਹ ਉਲਟਾ ਤੁਹਾਡੇ ਜਿਹੜਾ ਗਲ ਪੈ ਜਾਣਗੇ ਕੱਪੜੇ ਫਾੜਨ ਤੱਕ ਜਾਂਦੇ ਨੇ ਸੋ ਦੇਖ ਰਹੇ ਹਾਂ ਤੁਸੀਂ ਦੂਰ ਤੱਕ ਜਿਹੜੀ ਮਾਰਕੀਟ ਹੈ ਉਹ ਸਾਰੀ ਹੀ ਲੱਗੀ ਹੋਈ ਹੈ ਕੱਪੜਾ ਰੂਟ ਸਰਗੀਆਂ ਹੋਰ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਦੀਆਂ ਦੁਕਾਨਾਂ ਉਹ ਇੱਥੇ ਇਹਨਾਂ ਦੇ ਬਲੋ ਲਾਈਆਂ ਗਈਆਂ ਨੇ ਸੋ ਪੰਜਾਬੀ ਕਮਿਊਨਿਟੀ ਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਆਉਣ ਵਾਲਾ ਜਿਹੜਾ ਸਮਾਂ ਹੈ ਉਹ ਸੁਖਾਲਾ ਦੇਖਣਾ ਚਾਹੁੰਦੇ ਹੋ ਕਿਸੇ ਵੀ ਤਰ੍ਹਾਂ ਦੇ ਤਸ਼ੱਦਦ ਤੋਂ ਬਚਣਾ ਜਾਂ ਖਾਸ ਕਰਕੇ ਆਪਣੇ ਬੱਚੇ ਬੱਚੀਆਂ ਧੀਆਂ ਭੈਣਾਂ ਨੂੰ ਜੇਕਰ ਤੁਸੀਂ ਸੇਫ ਦੇਖਣਾ ਚਾਹੁੰਦੇ ਹੋ ਤਾਂ ਤੁਹਾਨੂੰ ਰਲ ਕੇ ਜਿਹੜਾ ਇੱਕ ਹੰਬੜਾ ਮਾਰਨ ਦੀ ਜ਼ਰੂਰਤ ਹੈ ਨਹੀਂ ਤਾਂ ਤੁਹਾਨੂੰ ਬਹੁਤ ਵੱਡਾ ਜਿਹੜਾ ਖਮਿਆਜਾ ਉਹ ਭੁਗਤਣਾ ਪਵੇਗਾ ਆਏ ਦਿਨ ਅਸੀਂ ਕੋਈ ਨਾ ਕੋਈ ਘਟਨਾਵਾਂ ਜੜੀਆਂ ਦੇਖਦੇ ਆਂ ਹੁਣ ਤਾਂ ਬਿਰਲੀਆਂ ਹੀ ਹੋ ਰਹੀਆਂ ਨੇ ਘਟਨਾ ਪਰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਕ੍ਰਾਈਮ ਐ ਇੱਥੇ ਵੱਧ ਜਾਊਗਾ ਕਿਉਂਕਿ ਬਿਹਾਰ ਜੁਪੀ ਦੇ ਵਿੱਚ ਤਾਂ ਇਹ ਇੱਕ ਬੀੜੀ ਪਿੱਛੇ ਮਹਿਜ਼ ਇੱਕ 2 ਰੁਪਏ ਦੀ ਬੀੜੀ ਹੁੰਦੀ ਹੈ ਸਿਕਟ ਹੁੰਦੀ ਹੈ 5 10 ਰੁਪਏ ਦੀ ਉਹਦੇ ਪਿੱਛੇ ਬੰਦੇ ਨੂੰ ਮਾਰ ਦਿੰਦੇ ਨੇ ਤਾਂ ਇਹਨਾਂ ਦੇ ਲਈ ਜਿਹੜੀ ਇਨਸਾਨ ਦੀ ਅਹਿਮੀਅਤ ਹੈ ਉਹ ਬਿਲਕੁਲ ਵੀ ਨਹੀਂ ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਇਸ ਮੰਡੀ ਦੇ ਵਿੱਚ ਇਹਨਾਂ ਦੇ ਵੱਲੋਂ ਜਗਾ ਜਿਹੜੀ ਹੈ ਘੇਰੀ ਹੋਈ ਹੈ ਤੋ ਪੰਜਾਬੀਓ ਹੁਸ਼ਿਆਰ ਪਰ ਵਾਲੀ ਘਟਨਾ ਤੋ ਤਾਂ ਆਪਾਂ ਸਾਰੇ ਹੀ ਜਾਣੂ ਆ ਕਿਸ ਤਰੀਕੇ ਦੇ ਨਾਲ ਉਸ ਪ੍ਰਵਾਸੀ ਦੇ ਵੱਲੋਂ ਉਸ 5 ਸਾਲ ਦੇ ਮਾਸੂਮ ਦੇ ਜਿਹੜੀ ਹੈ ਜਾਨ ਲਈ ਹੈ ਪਹਿਲਾਂ ਉਸਦੇ ਨਾਲ ਦੁਸ਼ਕਰਮ ਕੀਤਾ ਗਿਆ ਫਿਰ ਉਸ ਦੀ ਜਿਹੜੀ ਹੈ ਬੜੀ ਬੇਰਹਿਮੀ ਦੇ ਨਾਲ ਜਾਨ ਲਈ ਗਈ ਹੈ ਤਾਂ ਦੇਖ ਸਕਦੇ ਹੋ ਤੁਸੀਂ ਇਹ ਜਿਹੜੀ ਤੁਹਾਨੂੰ ਅਸੀਂ ਵੀਡੀਓ ਦਿਖਾ ਰਹੇ ਹਾਂ ਇਹ ਪੰਜਾਬ ਦੀ ਮੁਹਾਲੀ ਜ਼ਿਲ੍ਹੇ ਦੀ ਵੀਡੀਓ ਹੈ ਤੁਸੀਂ ਬਹੁਤ ਲੇਟ ਹੋਏ ਹੋ ਪੰਜਾਬੀਓ ਸਾਰਿਆਂ ਨੂੰ ਬੇਨਤੀ ਹੈ ਕਿ ਇਕੱਠੇ ਹੋਣ ਦਾ ਜਿਹੜਾ ਤਾਈ ਨੇ ਇਕੱਠੇ ਜਿੱਤ ਕਰ ਤੁਸੀਂ ਹੋਂਦ ਵੀ ਹੋ ਜਾਵੋਗੇ ਤਾਂ ਕੋਈ ਖਾਸ ਫਰਕ ਨਹੀਂ ਪੈਂਦਾ ਪਰ ਫਿਰ ਵੀ ਸਮਾਂ ਜਿਹੜਾ ਕਾਫੀ ਤੁਹਾਡੇ ਤੋਂ ਲੰਘ ਗਿਆ ਹਜੇ ਸਮਾਂ